ਅੱਜ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਦੇ ਚਰਨ ਸੇਵਕ ਸੰਤ ਬਾਬਾ ਸ਼ਿਵ ਜੀ ਬੋੜੀ ਸਾਹਿਬ ਵਾਲਿਆਂ ਦੀ ਮਿੱਠੀ ਯਾਦ ਨੂੰ ਸਮਰਪਿਤ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਸਰਬੱਤ ਦਾ ਭਲਾ ਨੌਜਵਾਨ ਸੁਧਾਰ ਸੇਵਕ ਸਭਾ ਨਿੱਕੇ ਘੁੰਮਣਾ ਵਾਲਿਆਂ ਵੱਲੋਂ ਗੁਰਦੁਆਰਾ ਸੰਤ ਬਾਬਾ ਅਵਤਾਰ ਸਿੰਘ ਜੀ ਸੱਤ ਵਾਲੇ ਅੱਡਾ ਕੋਟਲੀ ਸੂਰਤ ਮੱਲੀ ਵਿਖੇ ਸੰਚਾਲਕ ਮਾਸਟਰ ਕੁਲਦੀਪ ਸਿੰਘ ਡੇਰਾ ਪਠਾਣਾ ਦੀ ਅਗਵਾਈ ਵਿੱਚ ਵੱਖ-ਵੱਖ ਸਕੂਲੀ ਬੱਚਿਆਂ ਦੇ ਗੁਰਬਾਣੀ ਕੰਠ, ਸੁੰਦਰ ਦਸਤਾਰ ਅਤੇ ਕਵੀਸ਼ਰੀ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਗੁਰਦੁਆਰਾ ਬੋੜੀ ਸਾਹਿਬ ਦੇ ਮੁਖੀ ਜਥੇਦਾਰ ਨਾਮਦੇਵ ਜੀ, ਐਜੂਕੇਟ ਪੰਜਾਬ ਪ੍ਰੋਜੈਕਟ ਦੇ ਬਾਨੀ ਭਾਈ ਜਸਵਿੰਦਰ ਸਿੰਘ ਖਾਲਸਾ ਯੂਕੇ ਵਾਲੇ, ਬਾਬਾ ਸਰਬਜੀਤ ਸਿੰਘ ਭਾਗੋਵਾਲ, ਵਿਜੇ ਸੋਨੀ ਮੋਲੋਵਾਲ ਅਤੇ ਮੈਡਮ ਸਿਮਰਨ ਨੇ ਸ਼ਿਰਕਤ ਕੀਤੀ। ਇਸ ਧਾਰਮਿਕ ਸਮਾਗਮ ਵਿੱਚ ਇਲਾਕੇ ਭਰ ਦੇ ਤਕਰੀਬਨ ਚਾਲੀ ਸਕੂਲਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੰਥ ਪ੍ਰਸਿੱਧ ਕਵੀਸ਼ਰੀ ਜਥਾ ਭਾਈ ਜੋਗਾ ਸਿੰਘ ਭਾਗੋਵਾਲੀਆ, ਭਾਈ ਸਤਨਾਮ ਸਿੰਘ ਜੀ ਅਤੇ ਭਾਈ ਸੁਖਵਿੰਦਰ ਸਿੰਘ ਸੇਖਵਾਂ ਪਹੁੰਚੇ। ਗੁਰਬਾਣੀ ਕੰਠ ਮੁਕਾਬਲਿਆਂ ਲਈ ਸਹਿਜ ਪਾਠ ਸੰਸਥਾ ਦੇ ਨੁਮਾਇੰਦੇ ਤਜਿੰਦਰ ਸਿੰਘ ਸੋਲਤ, ਭਾਈ ਗੁਰਵਿੰਦਰ ਸਿੰਘ ਸ਼ਾਹਪੁਰ ਸੁੰਦਰ ਦਸਤਾਰ ਮੁਕਾਬਲੇ ਦੀ ਇੰਟਰਨੈਸ਼ਨਲ ਪਗੜੀ ਕੋਚ ਜਗਜੀਤ ਸਿੰਘ ਕਲਾਨੌਰ ਅਤੇ ਰਵਿੰਦਰ ਸਿੰਘ ਰੰਧਾਵਾ ਬਟਾਲਾ ਨੇ ਜੱਜਮੈਂਟ ਬਖੂਬੀ ਨਿਭਾਈ। ਇਨ੍ਹਾਂ ਮੁਕਾਬਲਿਆਂ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਦੀ ਪੇਸ਼ਕਾਰੀ ਦੀ ਜੱਜਮੈਂਟ ਕੀਤੀ ਗਈ। ਸ਼ਾਮ ਨੂੰ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ ਤੇ ਜਿਸ ਵਿੱਚ ਮੁਕਾਬਲੇ 'ਚ ਅਵਲ ਆਏ ਵਿਦਿਆਰਥੀਆਂ ਨੂੰ ਇਨਾਮ ਤਕਸੀਮ ਕੀਤੇ ਗਏ। ਇਸ ਸਮਾਗਮ ਵਿੱਚ ਪਹੁੰਚੇ ਵੱਖ-ਵੱਖ ਆਗੂਆਂ ਵੱਲੋਂ ਇਸ ਧਾਰਮਿਕ ਸਮਾਗਮ ਦੀ ਜੰਮ ਕੇ ਪ੍ਰਸ਼ੰਸਾ ਕੀਤੀ ਗਈ। ਉਹਨਾਂ ਕਿਹਾ ਕਿ ਸਮੇਂ ਦੀ ਲੋੜ ਹੈ ਕਿ ਛੋਟੇ ਬੱਚਿਆਂ ਨੂੰ ਸਿੱਖੀ ਪ੍ਰਤੀ ਉਤਸ਼ਾਹ ਤੇ ਜਜ਼ਬਾ ਭਰਨ ਲਈ ਪਿੰਡ-ਪਿੰਡ ਇਹੋ ਜਿਹੇ ਧਾਰਮਿਕ ਸਮਾਗਮ ਕਰਾਉਣੇ ਚਾਹੀਦੇ ਹਨ, ਤਾਂ ਜੋ ਬੱਚਿਆਂ ਨੂੰ ਚੰਗੀ ਸਿਹਤ ਮਿਲ ਸਕੇ। Bureau report, all Punjab news.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਜੋ ਪ੍ਰੋਗਰਾਮ ਹੋ ਰਿਹਾ, ਬਾਬਾ ਬੋੜੀ ਸਾਹਿਬ ਵਾਲੇ ਜੀ ਬੜੇ ਸਤਿਕਾਰਯੋਗ ਹਸਤੀ ਹੋਏ ਨੇ ਔਰ ਉਹਨਾਂ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਚਲਾਇਆ ਜਾ ਰਿਹਾ, ਧਾਰਮਿਕ ਸਮਾਗਮ, ਜਿਹੜਾ ਕਿ ਬਹੁਤ ਵਧੀਆ ਐਫਰਟਸ ਆ ਔਰ ਜਿਹਦੇ ਵਿੱਚ ਕਿ ਦਸਤਾਰਬੰਦੀ ਜਿਹੜੀ ਸਪੈਸ਼ਲੀ ਮੁਕਾਬਲਾ ਕਰਾਇਆ ਜਾ ਰਿਹਾ ਵਾ, ਬਹੁਤ ਵਧੀਆ ਵਾ। ਸਾਡੇ ਯੂਥ ਨੂੰ, ਸਾਡੇ ਸਿੱਖ ਬੱਚਿਆਂ ਨੂੰ ਇੱਕ ਹੋਂਦ ਮਿਲੇਗੀ। ਕਵੀਸ਼ਰੀ ਮੁਕਾਬਲੇ ਕਰਵਾਏ ਗਏ, ਸਕੂਲ ਦੇ ਵਿੱਚੋਂ ਪਾਰਟੀਸਪੇਟ ਕਰਵਾਏ ਜਾ ਰਹੇ ਆ ਤਾਂ ਕਿ ਕੁਝ ਮੇਰੇ ਖਿਆਲ 'ਚ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਜਿਹੜੇ ਯੂਕੇ ਵਾਲੇ ਹੈਗੇ, ਉਹ ਨੀਡੀ ਬੱਚਿਆਂ ਦੀ ਸਟੱਡੀ ਦਾ ਵੀ ਸ਼ਾਇਦ ਥੋੜ੍ਹਾ ਜਿਹਾ ਜਿੰਮਾ ਲੈਣਗੇ। ਬਹੁਤ ਵਧੀਆ ਐਫਰਟਸ ਆ ਉਹਨਾਂ ਦੀ। ਸੋ ਬਹੁਤ ਸੋਹਣੀ ਗੱਲ ਵਾ ਜੀ, ਇਹ ਇਸ ਚੀਜ਼ ਹੋਣੀ ਚਾਹੀਦੀ ਹੈ ਸਾਡੇ ਵਿੱਚ ਔਰ ਬਹੁਤ ਧੰਨਵਾਦ ਮੈਂ ਕਰਦੀ ਹਾਂ ਸਾਰੀਆਂ ਜਿੰਨੀਆਂ ਵੀ ਹਸਤੀਆਂ ਸਟੇਜ ਤੇ ਬਿਰਾਜਮਾਨ ਆ। ਇਸੇ ਤਰੀਕੇ ਦੇ ਐਫਰਟਸ ਹੁੰਦੀਆਂ ਰਹਿਣ ਤਾਂ ਕਿ ਸਾਡੇ ਬੱਚਿਆਂ ਨੂੰ ਇੱਕ ਸੇਧ ਮਿਲਦੀ ਰਹੇ। ਬਹੁਤ ਸ਼ੁਕਰਗੁਜ਼ਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਛੱਤ ਵਾਲਾ ਜੀ ਦੀ ਜਗ੍ਹਾ ਤੇ ਧੰਨ ਧੰਨ ਬਾਬਾ ਸ਼ਿਵ ਜੀ ਬੋਹੜੀ ਵਾਲਿਆਂ ਦੇ ਯਾਦ ਦੇ ਵਿੱਚ ਜੋ ਇਹ ਅੱਜ ਦਾ ਪ੍ਰੋਗਰਾਮ ਬੱਚਿਆਂ ਦੇ ਸੁੰਦਰ ਦਸਤਾਰ ਮੁਕਾਬਲੇ, ਬੱਚਿਆਂ ਦੇ ਕਵੀਸ਼ਰੀ ਮੁਕਾਬਲੇ ਤੇ ਹੋਰ ਕਈ ਤਰ੍ਹਾਂ ਦੇ ਧਾਰਮਿਕ ਮੁਕਾਬਲੇ ਕਰਾਏ ਜਾ ਰਹੇ ਆ, ਇਹ ਸੰਸਥਾ ਦਾ ਬੜਾ ਸ਼ਲਾਘਾਯੋਗ ਉਪਰਾਲਾ ਆ। ਅੱਜ ਬੜੀਆਂ ਕੁਰੀਤੀਆਂ, ਬਹੁਤ ਬੁਰਾਈਆਂ ਸਾਡੇ ਸਮਾਜ ਦੇ ਵਿੱਚ ਫੈਲ ਰਹੀਆਂ ਆ, ਜਿਨ੍ਹਾਂ ਤੋਂ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਆ। ਸੋ ਇਹੋ ਜਿਹੇ ਉਪਰਾਲੇ ਜਿਹੜੇ ਆ, ਉਹ ਸਾਡੇ ਬੱਚਿਆਂ ਨੂੰ ਜਿਹੜਾ ਆ ਉਹ ਧਰਮ ਦੇ ਨਾਲ ਵੀ ਜੋੜਨਗੇ ਤੇ ਸਮਾਜ ਦੇ ਵਿੱਚ ਉਹਨਾਂ ਨੂੰ ਚੰਗੇ ਇਨਸਾਨ ਬਣਾਉਣਗੇ। ਸੋ ਮੈਂ ਐਜੂਕੇਟ ਪੰਜਾਬ ਸੁਸਾਇਟੀ ਦਾ ਤੇ ਅੱਜ ਦੇ ਪ੍ਰਬੰਧਕਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਐਡਾ ਵਧੀਆ ਉਪਰਾਲਾ ਕੀਤਾ ਤੇ ਸਾਡੇ ਬੱਚਿਆਂ ਨੂੰ ਧਾਰਮਿਕ ਤੇ ਸਮਾਜਿਕ ਵਿਰਸੇ ਨਾਲ ਜੋੜਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਅਵਤਾਰ ਸਿੰਘ ਗੀਠਾ ਸਾਹਿਬ ਗੁਰਦੁਆਰੇ ਵਿਖੇ ਅੱਜ ਧਾਰਮਿਕ ਸਮਾਗਮ ਹੋ ਰਹੇ ਆ ਬਾਬਾ ਸ੍ਰੀ ਜੀ ਬੋਹੜੀ ਯਾਦ ਵਿੱਚ। ਇਹ ਬਹੁਤ ਵਧੀਆ ਉਪਰਾਲਾ ਵਾ, ਬਹੁਤ ਵਧੀਆ ਆਪਾਂ ਕਹਿ ਸਕਦੇ ਸਬਦੀ ਨਹੀਂ ਹੈ ਕਿ ਜਿਹੜੇ ਕੰਮ ਕਰ ਰਹੇ ਆ ਉਹ ਸਾਡੇ ਜਿਹੜੇ ਬੱਚੇ ਆ ਜੇ ਨਸ਼ਿਆਂ ਤੋਂ ਬੁਰਾਈਆਂ ਬਚ ਸਕਦੇ ਨੇ। ਇਹ ਮੁਕਾਬਲਾ ਕਵੀਸ਼ਰੀ ਦਾ ਮੁਕਾਬਲਾ ਹੋ ਰਿਹਾ ਜੀ, ਗੁਰਬਾਣੀ ਕੰਠ ਦਾ ਹੋ ਰਿਹਾ ਹੈ, ਸਹਿਜ ਪਾਠ ਦਾ ਹੋ ਰਿਹਾ ਹੈ, ਦਸਤਾਰਬੰਦੀ ਦਾ। ਇਹ ਆਪਾਂ ਹੋਰ ਵੀ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹ ਸਾਡੇ ਪ੍ਰੋਗਰਾਮ ਕਰਾਉਣੇ ਚਾਹੀਦੇ ਆ, ਸੋ ਸਾਡੇ ਬੱਚੇ ਨਸ਼ਿਆਂ ਤੋਂ ਬੁਰਾਈਆਂ ਤੋਂ ਬਚ ਸਕਣ, ਜਦੋਂ ਜੇ ਦਲਦਲ 'ਚ ਫਸੇ ਉਹ ਵੀ ਬਚ ਸਕਣ। ਆਪਾਂ ਬਹੁਤ ਇਹਨਾਂ ਦੀ ਸ਼ਲਾਘਾ ਕਰਦੇ ਹਾਂ ਜੀ ਜੋ ਇਹ ਉਪਰਾਲਾ ਹੋ ਰਿਹਾ ਹੈ। ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਸਥਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਹੀ ਸੰਸਾਰ ਭਰ ਦੀਆਂ ਸੰਗਤਾਂ ਨੂੰ ਇਹ ਸੁਣ ਕੇ, ਦੇਖ ਕੇ ਬੜੀ ਖੁਸ਼ੀ ਹੋਵੇਗੀ ਕਿ ਅੱਜ ਨਗਰ ਕੋਟਲੀ ਸੂਰਤ ਮੱਲੀਆਂ ਵਿਖੇ ਬਹੁਤ ਹੀ ਸਾਡੇ ਸਤਿਕਾਰਯੋਗ ਵੀਰ ਧੰਨ ਧੰਨ ਬਾਬਾ ਹਜ਼ਾਰਾ ਸਿੰਘ ਜੀ ਸਰਬੱਤ ਦਾ ਭਲਾ ਨੌਜਵਾਨ ਸੁਧਾਰ ਸੇਵਕ ਸਭਾ ਨਿੱਕੇ ਘੁੰਮਣਾ ਵੱਲੋਂ ਬਾਬਾ ਸ਼ਿਵ ਜੀ ਨਿੱਕੇ ਘੁੰਮਣਾ ਵਾਲਾਂ ਦੀ ਮਿੱਠੀ ਯਾਦ ਵਿੱਚ ਅੱਜ ਦਾ ਇਹ ਜਿਹੜਾ ਹੈ ਸੁੰਦਰ ਮੁਕਾਬਲੇ ਰੱਖੇ ਗਏ ਨੇ। ਇਹਨਾਂ ਮੁਕਾਬਲਿਆਂ ਵਿੱਚ ਕਵੀਸ਼ਰੀ ਮੁਕਾਬਲੇ ਕੀਤੇ ਗਏ ਨੇ, ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ ਨੇ ਔਰ ਸੁੰਦਰ ਦਸਤਾਰ ਮੁਕਾਬਲੇ ਕਰਵਾਏ ਗਏ ਨੇ। ਔਰ ਇਹਦੇ ਵਿੱਚ ਹੋਰ ਵੀ ਬੜੀ ਖੁਸ਼ੀ ਵਾਲੀ ਬਾਤ ਹੈ ਕਿ ਜਿਹੜੇ ਬੱਚੇ ਅਵੱਲ ਆਉਣਗੇ, ਉਹਨਾਂ ਦੀਆਂ ਫੀਸਾਂ ਮਾਫ ਕਰਨ ਵਾਸਤੇ ਇਹ ਵਿਦੇਸ਼ ਦੀ ਧਰਤੀ ਤੋਂ ਸਾਡੇ ਭਰਾ
ਜਸਵਿੰਦਰ ਸਿੰਘ ਜੀ ਖਾਲਸਾ।
ਭਾਈ ਜਸਵਿੰਦਰ ਸਿੰਘ ਜੀ ਖਾਲਸਾ ਆਏ ਹੋਏ ਨੇ। ਜਿਹੜੇ ਬੱਚੇ ਇਹਦੇ ਵਿੱਚੋਂ ਫਸਟ, ਸੈਕਿੰਡ, ਥਰਡ ਨਿਕਲਣਗੇ ਔਰ ਹੋਰ ਵੀ ਚਾਲੀ ਪੰਤਾਲੀ ਬੱਚਿਆਂ ਨੂੰ ਉਹਨਾਂ ਨੇ ਸਨਮਾਨਿਤ ਕਰਨਾ ਹੈ। ਬੜੀ ਖੁਸ਼ੀ ਵਾਲੀ ਬਾਤ ਹੈ, ਅੱਜ ਦੇ ਸਮੇਂ ਉੱਤੇ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ। ਅਸੀਂ ਸੁਧਾਰ ਸੇਵਕ ਸਭਾ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਸਾਡੇ ਮਾਸਟਰ ਸਾਹਿਬ ਲਾਗੇ ਖੜੇ ਨੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਸਮਾਗਮ ਦੇ ਅੰਦਰ। ਜਿੰਨੇ ਵੀ ਵੀਰ ਜ਼ਿੰਮੇਵਾਰ ਇਸ ਸਮਾਗਮ ਵਿੱਚ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਵੀਰਾਂ ਦਾ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ। ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਆਪਣੇ ਨਗਰਾਂ ਵਿੱਚ, ਆਪਣੇ ਕਸਬਿਆਂ ਵਿੱਚ ਕਰਨੇ ਚਾਹੀਦੇ ਆ, ਤਾਂ ਕਰਕੇ ਸਾਡੇ ਬੱਚੇ ਜਿਹੜੇ ਨੇ ਅੱਜ ਦੇ ਇਸ ਭਿਆਨਕ ਸਮੇਂ ਵਿੱਚੋਂ ਬਾਹਰ ਨਿਕਲ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ, ਗੁਰੂ ਦੇ ਸਿਧਾਂਤਾਂ ਦੇ ਨਾਲ, ਗੁਰੂ ਦੀ ਸਿੱਖਿਆ ਦੇ ਨਾਲ ਤੇ ਗੁਰੂ ਦੀ ਦਿੱਤੀ ਹੋਈ ਦਸਤਾਰ ਦੇ ਨਾਲ ਜੁੜ ਸਕਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇਹਨਾਂ ਸਾਰੇ ਜ਼ਿੰਮੇਵਾਰ ਵੀਰਾਂ ਦਾ ਧੰਨਵਾਦ, ਨਗਰ ਕੋਟਲੀ ਸੂਰਤਮਾਲੀ ਸਾਰੇ ਨਗਰ ਦਾ ਧੰਨਵਾਦ ਅਸੀਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।